ਮੇਰਾ ਰੰਗ ਦੇ ਬਸੰਤੀ ਚੋਲਾ, ਮਾਏ ਰੰਗ ਦੇ ਬਸੰਤੀ ਚੋਲਾ। ਜਿਹੜੀਆਂ ਇਹ ਸਤਰਾਂ ਨੇ, ਇਹ ਤੁਹਾਨੂੰ ਪਤਾ ਕਿ ਇਨਕਲਾਬ ਦੀ ਇੱਕ ਸ਼ੁਰੂਆਤ ਸੀ ਤੇ ਇਨਕਲਾਬ ਜਿੰਦਾਬਾਦ ਦਾ ਵੀ ਅਸੀਂ ਨਾਅਰਾ ਲਾਉਂਦੇ ਹਾਂ, ਕਿਉਂਕਿ ਪਿਛਲੇ ਦਿਨ ਅਸੀਂ ਇੱਕ ਖਬਰ ਪ੍ਰਕਾਸ਼ਿਤ ਕੀਤੀ ਸੀ, ਜਿਹਦਾ ਅਸਰ ਅੱਜ ਬੋਰਡਾਂ ਦੇ ਉੱਤੇ ਨਜ਼ਰ ਆ ਰਿਹਾ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਬੋਰਡ ਦਿਖਾਣ ਇੱਥੇ ਬੈਕ ਸਾਈਡ ਦੇ ਉੱਤੇ, ਇੱਧਰੋਂ ਦੀ ਬੋਰਡ ਦਿਖਾਏ ਜਾਣ, ਕਿਉਂਕਿ ਇੱਥੇ ਜਿਹੜੇ ਸਾਡੇ ਸ਼ਹੀਦ ਸੀ, ਜਿਨ੍ਹਾਂ ਦੇ ਇੱਥੇ ਬੁੱਤ ਬਣਾਏ ਗਏ ਸੀ ਅਤੇ ਉਹਨਾਂ ਦੇ ਜਿਹੜੇ ਨਾਮ ਸੀ, ਉਹਨਾਂ ਨੂੰ ਸਹੀ ਜਗ੍ਹਾ ਨਜ਼ਰਅੰਦਾਜ਼ ਕੀਤਾ ਗਿਆ ਸੀ। ਪਰ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਸਾਡੀ ਖਬਰ ਤੋਂ ਬਾਅਦ ਅੱਜ ਉਹਦਾ ਇੱਕ ਅਸਰ ਵੇਖਣ ਨੂੰ ਮਿਲਿਆ ਵਾ ਕਿ ਜਿਹੜੇ ਉੱਪਰ ਨਾਮ ਸੀ ਜਿਨ੍ਹਾਂ ਦੇ ਵੀ, ਉਹਨਾਂ ਨੂੰ ਮਿਟਾ ਦਿੱਤਾ ਗਿਆ ਤੇ ਥੋੜ੍ਹੇ ਦਿਨਾਂ ਤੱਕ ਜਿਹੜੇ ਪ੍ਰੋਪਰ ਵਧੀਆ ਤਰੀਕੇ ਨਾਲ ਨਾਮ ਲਿਖੇ ਜਾਣਗੇ। ਸੋ ਇਹ ਜਿਹੜਾ ਪਾਰਕ ਆ, ਮੈਂ ਦੱਸਦਾ ਇਹ ਕਿੱਥੇ ਹੈ। ਬਟਾਲਾ ਦੇ ਐਂਟਰ ਹੁੰਦਿਆਂ ਹੀ ਇੱਥੇ ਪਾਰਕ ਬਣਿਆ ਵਾ, ਜਿੱਥੇ ਸ਼ਹੀਦ ਭਗਤ ਸਿੰਘ ਜੀ, ਰਾਜਗੁਰੂ ਜੀ ਤੇ ਸੁਖਦੇਵ ਜੀ ਦੀਆਂ ਜਿਹੜੀਆਂ ਨੇ ਉਹ ਮੂਰਤਾਂ ਲੱਗੀਆਂ ਨੇ, ਉਹਨਾਂ ਦੇ ਬੁੱਤ ਬਣਾਏ ਗਏ ਨੇ ਤੇ ਉਹਨਾਂ ਦੇ ਉੱਪਰ ਇੱਕ ਤਿਰੰਗਾ ਝੰਡਾ, ਜਿਹੜਾ ਸਾਡੇ ਦੇਸ਼ ਦੀ ਆਨ, ਮਾਨ ਤੇ ਸ਼ਾਨ ਆ, ਉਹ ਵੀ ਲਗਾਇਆ ਗਿਆ ਵਾ ਤੇ ਨਾਲ ਆਈ ਲਵ ਬਟਾਲਾ ਵੀ ਲਿਖਿਆ ਗਿਆ। ਪਰ ਜਦੋਂ ਅਸੀਂ ਇੱਥੋਂ ਲੰਘੇ ਤੇ ਜਿਹੜਾ ਸਾਡਾ ਹਿਰਦਾ ਸੀ ਉਹ ਵਲੂੰਝਿਆ ਗਿਆ, ਕਿਉਂਕਿ ਜਿਹੜੇ ਸ਼ਹੀਦਾਂ ਦੇ ਨਾਮ ਸੀ ਉਹ ਥੱਲੇ ਲਿਖੇ ਗਏ ਸੀ। ਪਰ ਚਲੋ, ਧੰਨਵਾਦ ਆ ਉਹਨਾਂ ਸਾਰੇ ਲੋਕਾਂ ਦਾ ਕਿ ਜਿਨ੍ਹਾਂ ਨੇ ਅੱਜ ਉਸ ਨੂੰ ਰਿਮੂਵ ਕਰਕੇ ਤੇ ਉਹਨਾਂ ਦੇ ਜਿਹੜੇ ਨਾਮ ਆ ਉਹ ਵਧੀਆ ਤਰੀਕੇ ਨਾਲ ਕਹਿੰਦੇ ਕਿ ਲਿਖੇ ਜਾਣਗੇ। ਸੋ ਅੱਜ ਅਸੀਂ ਸਾਰੇ ਲੋਕਾਂ ਦਾ ਵੀ ਧੰਨਵਾਦ ਕਰਦੇ ਹਾਂ, ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਤੇ ਉਹ ਜਨਤਾ ਦਾ ਵੀ ਧੰਨਵਾਦ ਕਰਦੇ ਜਿਨ੍ਹੇ ਸਾਡੀ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਸੀ। ਸੋ ਇਹ ਅੱਜ ਸਿਰਫ ਤੇ ਸਿਰਫ ਅਸੀਂ ਧੰਨਵਾਦ ਹੀ ਕਰਦੇ ਹਾਂ ਤੇ ਬਾਕੀ ਜਿਹੜਾ ਇਹ ਚੈਨਲ ਆ, ਇਹ ਲੋਕਾਂ ਦੇ ਹੱਕ ਤੇ ਸੱਚ ਦੀ ਆਵਾਜ਼ ਵਾਸਤੇ ਆ। ਜਿਹਨੂੰ ਜਿੱਥੇ ਵੀ ਸਾਡੀ ਲੋੜ ਪੈਂਦੀ ਆ ਗੁਰਦਾਸਪੁਰ, ਬਟਾਲੇ, ਅਸੀਂ ਉੱਥੇ ਹਰ ਟਾਈਮ ਹਾਜ਼ਰ ਹਾਂ। ਧੰਨਵਾਦ ਜੀ।